ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਲੱਖਾਂ ਸ਼ਰਧਾਲੂ ਹਰ ਰੋਜ਼ ਨਤਮਸਤਕ ਹੋਣ ਲਈ ਪੁੱਜਦੇ ਨੇ। ਸ਼ਰਧਾਲੂ ਅਰਦਾਸ ਕਰਦੇ ਨੇ, ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਨੇ ਤੇ ਗੁਰਬਾਣੀ ਦਾ ਸ਼ਰਵਣ ਕਰਦੇ ਨੇ। ਸੋ ਗਰਮੀਆਂ ਹੋਣ ਭਾਵੇਂ ਸਰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖਰੇ ਵੱਖਰੇ ਉਪ- ਉ- ਅ ਜਿਹੜੇ ਉਪਰਾਲੇ ਸ਼ਰਧਾਲੂਆਂ ਲਈ ਕੀਤੇ ਜਾਂਦੇ ਆ। ਸੋ ਸ਼ਰਧਾਲੂ ਵੀ ਅੱਗੇ ਆ ਕੇ ਬਾਕੀ ਸ਼ਰਧਾਲੂਆਂ ਲਈ ਵੱਖਰੇ ਵੱਖਰੇ ਉਪਰਾਲੇ ਕਰਦੇ ਆ। ਸੋ ਅੱਜ ਇੱਕ ਸ਼ਰਧਾਲੂ ਵੱਲੋਂ ਤਿੰਨ ਕੂਲਰ ਜਿਹੜੇ ਸ਼ਰਧਾਲੂਆਂ ਲਈ ਭੇਟ ਕੀਤੇ ਗਏ ਆ, ਕਿਉਂਕਿ ਗਰਮੀਆਂ ਦੀ ਗੱਲ ਕਰੀਏ ਤੇ ਗਰਮੀਆਂ ਦੇ ਵਿੱਚ ਜਿਹੜੇ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪੁੱਜਦੇ ਨੇ, ਉਹਨਾਂ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਅਹ, ਸ਼- ਛਬੀਲ ਦੀ ਸੰਖਿਆ ਨੂੰ ਵਧਾਉਂਦੀ ਹੈ, ਪਰਕਰਮਾ ਨੂੰ ਬਾਰ-ਬਾਰ ਧੋਤਾ ਜਾਂਦਾ ਹੈ ਤਾਂ ਕਿ ਸ਼ਰਧਾਲੂਆਂ ਨੂੰ ਦਿੱਕਤਾਂ ਨਾ ਆਏ। ਇਸ ਦੇ ਨਾਲ ਨਾਲ ਚਾਨੀਆਂ ਲਗਾਈਆਂ ਜਾਂਦੀਆਂ ਤਾਂ ਕਿ ਧੁੱਪ ਸ਼ਰਧਾਲੂਆਂ ਦੇ ਨਾ ਪਏ, ਪੱਖਿਆਂ ਦੀ ਗਿਣਤੀ ਵੀ ਵਧਾਈ ਜਾਂਦੀ ਹੈ। ਸੋ ਸ਼ਰਧਾਲੂ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਵੱਲੋਂ ਜਿਹੜੇ ਆ ਤਿੰਨ ਕੂਲਰ ਜਿਹੜੇ ਅ, ਬਾਕੀ ਸ਼ਰਧਾਲੂਆਂ ਲਈ ਅ, ਭੇਟ ਕੀਤੇ ਗਏ ਆ। ਭਾਜੀ, ਕੀ ਕਹਿਣਾ ਚਾਹੋਗੇ? ਗਰਮੀਆਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਵੱਖਰੇ ਵੱਖਰੇ ਉਪਰਾਲੇ ਕੀਤੀ ਹੈ, ਤੁਸੀਂ ਤਿੰਨ ਕੂਲਰ ਦਿੱਤੇ, ਹਾਲਾਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੱਸਿਆ ਕਿ ਤੁਹਾਡੀ ਹੋਰ ਵੀ ਬੜੇ ਅ, ਜਿਹੜੇ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਣਗੇ, ਕੀ ਕਹਿਣਾ ਚਾਹੋਗੇ?
ਸਭ ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਮੈਂ ਨਵਪ੍ਰੀਤ ਸਿੰਘ ਹਾਂ, ਕੰਪਨੀ ਵੱਲੋਂ ਮੌਜੂਦਾ ਮੈਨੇਜਰ ਹਾਂ ਇੱਥੇ। ਮੇਰੀ ਕੰਪਨੀ ਅਸੀਂ ਸਾਡੀ ਕੰਪਨੀ ਨੇ ਜੋ ਵੀ ਕੀਤਾ ਹੈ, ਸਾਡੀ ਦੇਖ ਰੇਖ ਪਿੱਛੇ ਸਾਡੇ ਆਏ ਸੀ ਮਾਨਯੋਗ ਸੀਈਓ ਸਾਹਿਬ ਸੁਨੀਲ ਜੈਨ ਜੀ ਤੇ ਹਰਮੰਦਰ ਸਾਹਿਬ ਹੋ ਕੇ ਆਏ ਆ, ਤੇ ਉਹਨਾਂ ਦੀ ਕੋਸ਼ਿਸ਼ ਸੀ ਕਿ ਅਸੀਂ ਇੱਥੇ ਇੱਕ ਵੱਧ ਚੜ੍ਹ ਕੇ ਜਿਹੜਾ ਹੈਗਾ ਹਿੱਸਾ ਜਿਹੜਾ ਹੈਗਾ ਲਈਏ, ਤੇ ਬਟ ਬੈਡਲੀ ਉਸ ਦਿਨ ਦਫ਼ਤਰ ਬੰਦ ਸੀ, ਜਿਹਦੇ ਕਰਕੇ ਇਹ ਚੀਜ਼ ਨਹੀਂ ਹੋ ਪਾਈ। ਬਟ ਉਹਨਾਂ ਨੇ ਸਾਡੀ ਡਿਊਟੀ ਲਗਾਈ ਸੀ ਕਿ ਤੁਸੀਂ ਇਹ ਕਰੋ। ਉਸ ਤੋਂ ਬਾਅਦ ਮੈਂ ਆਪਣੇ ਮੈਨੇਜਮੈਂਟ ਵੱਲੋਂ ਸੰਤੋਸ਼ ਸਰ ਜਿਹੜੇ ਲੀਡਰਸ਼ਿਪ, ਉਹਨਾਂ ਦੀ ਲੀਡਰਸ਼ਿਪ ਦੇ ਅੰਦਰ ਇਹ ਚੀਜ਼ਾਂ ਹੋ ਰਹੀਆਂ, ਸਾਡੀ ਡਿਊਟੀ ਲਗਾਈ ਗਈ ਹੈ। ਔਰ ਮੈਂ ਇਸ ਚੀਜ਼ ਵਾਸਤੇ ਬਹੁਤ ਹੀ ਆਪਣੇ ਆਪ ਨੂੰ ਇੱਕ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਇੱਕ ਗੁਰੂ ਘਰ ਮੌਕਾ ਮਿਲਿਆ ਸੇਵਾ ਕਰਨ ਵਾਸਤੇ, ਤੇ ਅਸੀਂ ਗੁਰਦੁਆਰਾ ਵਾਸਤੇ ਮਤਲਬ ਕਿ ਕਰਵਾ ਰਹੇ ਹਾਂ ਜੋ ਵੀ ਹੈ। ਅਸੀਂ ਪਹਿਲਾਂ ਅਸੀਂ ਅ, ਸ਼ਹੀਦਾਂ ਆਪਣਾ ਦਰਬਾਰ ਸਾਹਿਬ ਕਰਵਾਈ ਹੈ, ਹਰਮੰਦਰ ਸਾਹਿਬ। ਇਸ ਤੋਂ ਬਾਅਦ ਅਸੀਂ ਗੁਰਦੁਆਰਾ ਸ਼ਹੀਦਾਂ ਸਾਹਿਬ ਵੀ ਅਸੀਂ ਕਰਵਾਵਾਂਗੇ। ਸੋ ਕੰਪਨੀ ਨੇ ਨਵੇਂ ਪ੍ਰੋਡਕਟ ਆਪਣੇ ਲਾਂਚ ਕੀਤੇ ਨੇ ਤੇ ਉਹ ਅਸੀਂ ਪ੍ਰੋਡਕਟ ਨੂੰ ਸਮਝਦੇ ਹੋਏ ਸਭ ਤੋਂ ਪਹਿਲਾਂ ਭੇਟਾ ਅ, ਗੁਰੂ ਘਰ ਕੀਤੀ ਹੈ, ਤੇ ਗੁਰੂ ਘਰ ਤੋਂ ਉੱਪਰ ਕੋਈ ਚੀਜ਼ ਨਹੀਂ ਹੈ।
ਭਾਜੀ, ਜਿਹੜੇ ਸ਼ਰਧਾਲੂ ਲੱਖਾਂ ਆਉਂਦੇ ਆ, ਗਰਮੀਆਂ ਹੋਣ ਸਰਦੀਆਂ ਹੋਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵੱਖਰੇ ਵੱਖਰੇ ਉਪਰਾਲੇ ਉਪਰਾਲੇ ਕੀਤੇ ਜਾਂਦੇ ਆ, ਤੁਸੀਂ ਉਸ ਬਾਰੇ ਕੀ ਕਹੋਗੇ? ਕਿ ਲੱਗਦਾ ਕਿ ਸ਼ਰਧਾਲੂਆਂ ਨੂੰ ਕੋਈ ਦਿੱਕਤਾਂ ਨਾ ਆਏ, ਵਧੀਆ ਉਪਰਾਲੇ ਕੀਤੇ ਜਾਂਦੇ ਆ?
ਦੇਖੋ, ਸ਼੍ਰੋਮਣੀ ਗੁਰੂ- ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਅੱਛੇ ਉਪਰਾਲੇ ਕਰਦੀ ਹੈ ਜੀ, ਤੇ ਸ਼ਰਧਾਲੂਆਂ ਦਾ ਵੀ ਥੋੜਾ ਇਹਨਾਂ ਦਿਲ ਕਰਦਾ ਵੀ ਕੋਈ ਸ਼ਰਧਾਲੂਆਂ ਵਾਸਤੇ ਕੁਝ ਕੀਤਾ ਜਾਵੇ। ਇਹ ਕੰਪਨੀ ਨੇ ਉਪਰਾਲਾ ਕੀਤਾ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਕੂਲਰ ਭੇਟਾ ਕੀਤੇ ਗਏ ਆ, ਤੇ ਸਾਡੇ ਅਸੀਂ ਸ਼ੁਕਰੀਆ ਅਦਾ ਕਰਨੇ ਆ ਤੇ ਦਰਬਾਰ ਸਾਹਿਬ ਕਮੇਟੀ ਦਾ ਵੀ ਉਹਨਾਂ ਨੇ ਇਹਨਾਂ ਨੂੰ ਭੇਟਾਂ ਨੂੰ ਸਵੀਕਾਰ ਕੀਤਾ।
ਸੋ ਬਿਲਕੁਲ ਕੂਲਰ ਭੇਟ ਕੀਤੇ ਗਏ ਆ, ਤਿੰਨ ਕੂਲਰ ਭੇਟ ਕੀਤੇ ਗਏ ਆ, ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਉਪਰਾਲੇ ਜਿਹੜੇ ਸ਼ਰਧਾਲੂਆਂ ਵੱਲੋਂ ਕੀਤੇ ਜਾਣਗੇ। ਇਸ ਸ਼੍ਰੋਮਣੀ ਕਮੇਟੀ ਦੇ ਜਿਹੜੇ ਉਪਰਾਲੇ ਆ, ਉਹਨੂੰ ਵੀ ਸ਼ਰਧਾਲੂਆਂ ਵੱਲੋਂ ਸਰਾਹਾ ਗਿਆ ਤੇ ਨਾਲ ਹੀ ਕਿਹਾ ਗਿਆ ਕਿ ਗਰਮੀਆਂ ਦੇ ਵਿੱਚ ਸ਼ਰਧਾਲੂਆਂ ਨੂੰ ਦਿੱਕਤ ਨਾ ਆਏ, ਇਸ ਦੇ ਲਈ ਇਹ ਜਿਹੜੇ ਕਦਮ ਜਿਹੜੇ ਸ਼ਰਧਾਲੂਆਂ ਲਈ ਚੁੱਕੇ ਜਾ ਰਹੇ। ਅਮਿਤ ਸ਼ਰਮਾ, Punjab Tak, AMRITSAR.